ਡੈਡੀ ਦੁੱਧ।
ਹਾਂ ਰੀਤ, ਇੱਥੇ ਰੱਖ ਦੇ ਬੇਟਾ।
ਹਾਂਜੀ, ਰੱਖਤਾ।
ਉਹ ਰੁਕ ਦੇ, ਰੁਕ ਬਹਿ ਜਾ। ਹਜੇ ਹੁਣ ਕੰਮ ਨਿਬੜਿਆ ਸਾਰਾ ਕੰਮ ਧੰਦਾ?
ਹਾਂ ਹਾਂ ਬਾਪੂ, ਬਸ ਬਸ ਨਿਬੇੜ ਲਏ, ਭਾਂਡੇ ਰਹਿ ਗਏ ਬਸ।
ਉਹ ਕੁੜੀ ਨੂੰ ਕਹਿ ਜਾ ਕਰ ਨਾਲ ਤੇਰੇ ਮਜ਼ਾ ਲਿਆ ਕਰੂਗੀ।
ਕੋਈ ਨਾ, ਉਹ ਵਿਚਾਰੀ ਕਰਾਉਂਦੀ ਹੈ ਜਿੰਨੇ ਜੋਗੀ ਹੈਗੀ ਆ। ਮੈਂ ਉਹਨੂੰ ਕਹਿ
ਆਇਆ ਬੇਟਾ, ਕੱਲੀ ਨੂੰ ਤੈਨੂੰ ਵੀ ਔਖਾ ਨਾ ਫਰਾ।
ਔਖਾ ਤਾਂ ਹੈਗਾ ਡੈਡੀ, ਕੋਈ ਨਾ, ਬਾਹਲਾ ਕੰਮ ਨਹੀਂ ਹੈਗਾ, ਦੋ ਤਾਂ ਜਾਣੇ ਆ ਘਰੇ।
ਹੂੰ।
ਤੇ ਮੈਂ ਕਹਿੰਦੀ ਸੀ ਵੀ ਕੋਈ ਹੋਰ ਚੀਜ਼ ਦੀ ਲੋੜ ਤਾਂ ਨਹੀਂ ਹੈਗੀ ਕੁਛ ਹੋਰ?
ਨਾ ਨਾ, ਕਾਹੀ ਲੋੜ ਨਹੀਂ, ਬਸ ਦੁੱਧ ਰੱਖ ਵੀ ਬਸ, ਇਹਦਾ ਮੈਂ ਆਪੇ ਪੀ ਲੂੰਗਾ, ਕੋਈ ਗੱਲ ਨਹੀਂ।
ਹਾਂਜੀ,
ਉਹ ਮੈਨੂੰ ਕੁੜੀ ਦਾ ਸੁਭਾਅ ਦੀ ਚੰਗੀ ਲੱਗੀ, ਤੇਰੀ ਬੀਬੀ ਦਾ ਨਹੀਂ ਐ ਪਤਾ ਵੀ ਕਿਵੇਂ ਕਿਵੇਂ ਨਾ ਨਾ ਤੂੰ ਖੁੱਲ ਕੇ ਗੱਲ ਦੱਸ ਦੇ ਕੋਈ।
ਉਹ ਤਾਂ ਕਾਹਨੂੰ ਡੈਡੀ, ਮੇਰੀ ਸੱਸ ਨਾ ਬਿਮਾਰ ਆ, ਉਹ ਬਾਹਰ ਹੀ ਨਹੀਂ ਨਿਕਲਦੀ ਜਦੋਂ ਬਿਮਾਰ ਹੋਵੇ ਕਮਰੇ ਚੋਂ। ਕੋਈ ਨਾ, ਤੁਸੀਂ ਸਵੇਰੇ ਜਾਂਦੇ ਹੋਣੇ ਮਿਲ ਜਿਓ।
ਨਾ ਨਾ, ਇਹਦਾ ਕੋਈ ਗੱਲ ਨਹੀਂ। ਵੀ ਐ ਹੁੰਦਾ ਨਾ ਕਈ ਵਾਰੀ ਵੀ ਰਿਸ਼ਤੇਦਾਰ ਅਗਲਾ ਕਹਿੰਦਾ ਵੀ ਉਹ ਵੀ ਬਜ਼ੁਰਗ ਗੱਲਬਾਤ ਨੂੰ ਕਰ ਕੀ ਨਹੀਂ ਗਿਆ, ਕਿਉਂਕਿ ਢਿੱਲੀ ਮਿੱਠੀ ਨਹੀਂ।
ਐ ਤਾਂ ਜਦੋਂ
ਮੈਨੂੰ ਵੀਰਪਾਲ ਨੇ ਵੀ ਦੱਸਿਆ ਕਿ ਨਹੀਂ ਮੇਰੀ ਬੀਬੀ ਤਾਂ ਦਵਾਈ ਚੱਲਦੀ ਹੈ।
ਹਾਂਜੀ, ਉਹਨਾਂ ਦੇ ਨਾ ਟੈਨਸ਼ਨ ਪੈਂਦੀ ਹੈ ਦਿਮਾਗ ਤੇ, ਉਸੇ ਦੀ ਦਵਾਈ ਚੱਲਦੀ ਹੈ।
ਹੂੰ
ਨਾਲੇ ਉਹ ਤਾਂ ਐ ਨਹੀਂ ਪਤਾ ਡੈਡੀ ਠੀਕ ਹੋ ਕੇ ਸਵੇਰੇ ਆ ਕੇ ਐਂ ਕਹੇ ਵੀ ਤੁਸੀਂ ਮੈਨੂੰ ਮਿਲਣ ਕਿਉਂ ਨਹੀਂ ਆਏ ਹੈਗੇ। ਦਿਲ ਦੀ ਤਾਂ ਉਹ ਬਾਹਲੀ ਚੰਗੀ ਆ, ਬਸ ਠੀਕ ਨਹੀਂ ਹੈਗੀ, ਉਹਦੇ ਕਰਕੇ ਮੈਨੂੰ ਵੀ ਐਂ ਵੀ ਦਵਾਈ ਦੇ ਕੇ ਸੁੱਤੀ ਪਈ ਆ ਵੀ ਕਾਹਨੂੰ ਉਠਾਉਣੀ ਆ।
ਹੂੰ ਹਾਂ, ਉਹ ਤਾਂ ਠੀਕ ਹੈ।
ਤੁਹਾਨੂੰ ਐ ਹੋਊਗਾ ਪਤਾ ਨਹੀਂ ਤੁਹਾਡੇ ਕਰਕੇ ਬੋਲਦੀ ਆ, ਅਸੀਂ ਵੀ ਤਾਂ ਹੀ ਨਹੀਂ ਉਠਾਇਆ ਵੀ ਚੱਲ ਕੋਈ।
ਹੂੰ ਚਲੋ ਇਹਦਾ ਕੋਈ ਗੱਲ ਨਹੀਂ। ਸ਼ਨੀ ਦਾ ਕੋਈ ਰੋਟੀ ਪਾਣੀ ਭੇਜਤਾ?
ਹਾਂਜੀ ਡੈਡੀ, ਉਹ ਉਹਦੀ ਰੋਟੀ ਤਾਂ ਮੈਂ ਵੀਰਪਾਲ ਨੂੰ ਬਣਾ ਕੇ ਫੜਾਤੀ ਸੀ, ਅੱਗੇ ਤਾਂ ਡੈਡੀ ਫੜਾ ਕੇ ਆਉਂਦੇ, ਹੁਣ ਉਹ ਪਤਾ ਨਹੀਂ ਕਿੱਥੇ ਗਏ ਨੇ, ਬਿਨਾਂ ਦੱਸੇ ਹੀ ਲੰਘ ਗਏ ਕਿਤੇ।
ਕੌਣ ਲੈ ਜਾਂਦਾ ਉਹਦੀ ਰੋਟੀ ਪੁੱਟ?
ਤੇ ਹੁਣ ਵੀਰਪਾਲ ਕਹਿੰਦੀ ਵੀ ਗਵਾਂਢੀਆਂ ਦੇ ਮੁੰਡੇ ਨੂੰ ਫੜਾ ਦਿੰਨੀ ਆ, ਆਪੇ ਫੜਾ ਆਊਗਾ। ਮੈਂ ਕਿਹਾ ਚੱਲ ਠੀਕ ਆ।
ਠੀਕ ਹੈ, ਮੋਟਰਸਾਈਕਲ ਤੇ।
ਹਾਂਜੀ।
ਤੇ ਫਿਰ ਮੈਨੂੰ ਐਂ ਤਾਂ ਦੱਸ ਦੇ ਵੀ ਕਿਹੜੇ ਹਸਪਤਾਲ 'ਚ, ਕਿਤੇ ਨੂੰ ਵੀ ਨਹੀਂ ਪਤਾ।
ਮੈਨੂੰ ਵੀ ਨਹੀਂ ਪਤਾ ਡੈਡੀ, ਮੈਂ ਤਾਂ ਰੋਜ਼ ਤੜਫਦੀ ਆ ਵੀ ਮੈਨੂੰ ਦੱਸ ਤਾਂ ਦਿਓ, ਆਪਾਂ ਦੋਨੇ ਪਿਓ ਧੀ ਵੀ ਪਤਾ ਲੈ ਆਉਂਦੇ ਉਹਦਾ ਜਾ ਕੇ।
ਉਹ ਫਿਰ ਗੱਲ ਤਾਂ ਉਹੀ ਹੈ ਕਿ ਵੀਰਵਾਰ ਨੂੰ ਪੁੱਛ ਕੇ ਵੀ ਕਿਹੜੇ ਹਸਪਤਾਲ 'ਚ ਆ ਉਹ।
ਵੀਰਪਾਲ ਕਹਿੰਦੀ ਵੀ ਸਾਡੇ ਨੌਂ ਦੀਆਂ ਜਾਂਦੀਆਂ ਨਹੀਂ ਹੈਗੀਆਂ ਐ ਬਾਹਰ ਅੰਦਰ, ਵੀ ਸਾਡੇ ਰਿਵਾਜ ਹੀ ਇਹੋ ਜਿਹੇ। ਇਹ ਤਾਂ ਆਪਣੇ ਹੀ ਆ ਬਾਪੂ, ਜੇ ਕਿਸੇ ਦੇ ਮਾੜੀ ਜਿਹੀ ਝਰੀਟ ਵੀ ਵੱਜੀ ਹੋਵੇ ਸਾਰਾ ਪਿੰਡ ਇਕੱਠਾ ਹੋ ਜਾਂਦਾ।
ਹਾਂ,
ਇੱਥੇ ਤਾਂ ਇਹਨਾਂ ਦੇ ਘਰੇ ਕੋਈ ਪਤਾ ਵੀ ਲੈਣ ਨਹੀਂ ਆਇਆ, ਮੈਂ ਤਾਂ ਦੇਖਿਆ ਹੀ ਨਹੀਂ ਹੈਗਾ ਅੱਜ ਤੱਕ, ਇੰਨੇ ਦਿਨ ਹੋ ਗਏ। ਨਾਲੇ ਕੋਈ ਨਾ ਚੱਲ, ਜਦੋਂ ਠੀਕ ਹੋ ਗਏ ਘਰੇ ਹੀ ਆਉਣਾ ਉਹਨੇ, ਉਹਨੇ ਕਿਹੜਾ ਕਿਤੇ ਜਾਣਾ।
ਉਹ ਉਹ ਤਾਂ ਠੀਕ ਹੈ ਭਾਈ, ਇਹ ਪਤੇ ਹੱਤੇ ਦਾ ਹੱਕ ਹੁੰਦਾ ਹੈ। ਆਪਾਂ ਪਿਓ ਧੀ ਦੋਨੇ ਵਗ ਚੱਲਦੇ, ਨਾਲੇ ਕੁੜੀ ਨੂੰ ਲੈ ਚੱਲੇ, ਆਪਾਂ ਨੂੰ ਕੀ ਡਰ ਹੈ ਕੋਈ।
ਕੀ ਕਰਾਂ ਡੈਡੀ? ਐਂ ਕਰਿਓ, ਤੁਸੀਂ ਸਵੇਰੇ ਮੰਮੀ ਨੂੰ ਮਿਲਿਓ, ਨਾਲੇ ਉਹਨੂੰ ਪੁੱਛਿਓ ਵੀ ਭਾਈ ਸਾਨੂੰ ਐਂ ਤਾਂ ਦੱਸ ਦੇ ਵੀ ਉਹ ਕਿਹੜੇ ਹਸਪੀਟਲ 'ਚ ਆ।
ਮੈਨੂੰ ਤਾਂ ਨਹੀਂ ਤੈਂ ਲੱਗਦਾ ਹੈ, ਜਿਵੇਂ ਆਪਾਂ ਨੂੰ ਇਹ ਕੋਈ ਗਲਤ ਰਸਤੀ ਪਾਈ ਜਾਂਦੇ ਹੁੰਦੇ ਨੇ ਨਾ, ਤਾਂ ਮੈਨੂੰ ਕੋ ਵਿਆਹ ਤੋਂ ਬਾਅਦ ਮੁੰਡਾ ਦਿਖਦਾ ਸੀ ਕਿਤੇ।
ਇਹਦਾ ਕੋਈ ਜਿਵੇਂ ਕੋਈ ਘਰ 'ਚ ਕੋਈ ਡਿਫੈਕਟ ਹੁੰਦਾ ਹੈ, ਤੇਰੇ ਨਾਲ ਤਾਂ ਨਹੀਂ ਕੋਈ, ਮੈਨੂੰ ਦੱਸ ਦੇ।
ਨਹੀਂ ਨਹੀਂ ਡੈਡੀ, ਮੇਰੇ ਨਾਲ ਤਾਂ ਕੋਈ ਗੱਲ ਨਹੀਂ ਹੈਗੀ।
ਹਾਂ।
ਸੋਚਦੀ ਤਾਂ ਮੈਂ ਵੀ ਹੁੰਨੀ ਆ ਵੀ ਆਪਾਂ ਨੂੰ ਇਹ ਸਨੀ ਨਾਲ ਕਾਹਤੋਂ ਨਹੀਂ ਮਿਲਾਉਂਦੇ ਹੈਗੇ।
ਹਾਂ
ਨਾਲੇ ਡੈਡੀ ਇੱਕ ਗੱਲ ਹੋਰ ਵੀ ਆ ਵੀ ਆਪਾਂ ਪਤਾ ਤਾਂ ਲੈ ਕੇ ਆ ਹੀ ਸਕਦੇ ਆ, ਪਤਾ ਲਿਆਉਣ 'ਚ ਤਾਂ ਕੋਈ ਹਰਜ ਨਹੀਂ, ਤੇ ਨਾ ਹੀ ਇਹਨਾਂ ਦੇ ਪਰਿਵਾਰ ਦਾ ਕੋਈ ਜੀ ਹਸਪੀਟਲ 'ਚ ਰਹਿੰਦਾ।
ਹਾਂ ਉਹ ਇਹਦਾ ਤਾਂ ਹਾਂ ਕੁੜੀ ਵੀ ਇੱਥੇ ਆਪ ਇੱਥੇ ਹੈਗੀ, ਕਿਹਨਾਂ ਰੇੜੀ ਰਹਿੰਦਾ ਉੱਥੇ?
ਕਿੱਥੇ ਰਹਿੰਦਾ ਡੈਡੀ? ਡੈਡੀ ਤਾਂ ਪਤਾ ਨਹੀਂ ਕਿੱਥੇ ਗਿਆ ਬਿਨਾਂ ਦੱਸੇ।
ਵੀ ਇਹਨਾਂ ਦੇ ਟੈਕਸ਼ਨਾਂ ਕਾਹਦੀਆਂ ਨਾ, ਮੁੰਡਾ ਜਦੋਂ ਠੀਕ ਹੋ ਕੇ ਘਰੇ ਆ ਜਾਊਗਾ। ਇਹ ਕਿ ਬੁੜੀ ਮੰਨ ਦੀ ਤੇਰੀ ਸੱਸ ਕਿਤੇ ਇਸ ਰੋਟੀ ਨਾ ਪਈ ਹੋਵੇ ਵੀ ਹਸਪਤਾਲ 'ਚ ਵੀ ਮੁੰਡਾ ਪਿਆ ਗਿਆ, ਇਸ ਰੋਟ ਕਰਾ ਕੋਈ ਉਧਰੋਂ ਬੁੜਾ ਪਤਾ ਨਹੀਂ ਕਿੱਥੇ ਵਾ ਕੇ ਮੈਨੂੰ ਤੁਸੀਂ
ਕਹਿੰਦੇ ਤਾਂ ਹੀ ਨੇ ਵੀ ਸਾਨੂੰ ਮੁੰਡੇ ਦੀ ਟੈਨਸ਼ਨ ਆ, ਪਰ ਡੈਡੀ ਐ ਮੁੰਡਾ ਠੀਕ ਥੋੜੀ ਹੋਣ ਲੱਗਿਆ ਜਿਵੇਂ ਇਹ ਕਰਦੇ ਨੇ। ਤੁਹਾਨੂੰ ਮੈਂ ਕੀ ਦੱਸਾਂ,
ਲੈ ਕਿ ਕੀ ਦੱਸਾਂ, ਹੁਣ ਦੱਸਣਾ ਤਾਂ ਤੈਨੂੰ ਪਊਗਾ।
ਇਹ ਤਾਂ ਬਹੁਤ ਕੁਛ ਕਰਦੇ ਆ ਡੈਡੀ। ਬਸ ਛੱਡ, ਮੈਂ ਤਾਂ ਰਹਿੰਦੀ ਹਾਂ ਦੁਖੀ, ਤੁਸੀਂ ਵੀ ਮੇਰੇ ਦੁੱਖਾਂ ਨਾਲ ਐਵੇਂ ਵਾਧੂ ਦਾ ਟੈਨਸ਼ਨ।
ਤੇ ਫਿਰ ਤੂੰ ਪਹਿਲਾਂ ਕਿਉਂ ਨਾ ਦੱਸਿਆ ਮੈਨੂੰ? ਮੈਂ ਤਾਂ ਉਦੋਂ ਤੇਰਾ ਜਦੋਂ ਅਸੀਂ ਇੱਥੇ ਦੇਖਣ ਆਏ ਨਾ, ਮੈਂ ਤਾਂ ਉਰੀ ਇਹਨਾਂ ਦਾ ਕੋ- ਕੁਛ ਗਲਤ ਜਿਹੇ ਰਸਤੇ ਚੱਲ ਜਾਓ, ਮੈਨੂੰ ਤਾਂ ਉਹ ਹੋਇਆ ਉਦੋਂ ਮੈਨੂੰ ਕੋਈ ਠੀਕ ਜਿਹੇ ਨਹੀਂ ਲੱਗੇ ਕੋਈ। ਅਸਲ ਵਿਚੋਲੇ ਨੇ ਬੜੀ ਉਹ ਕਰੀ ਵੀ ਨਹੀਂ ਘਰ ਬਹੁਤ ਵਧੀਆ ਵਧੀਆ ਘਰ ਆਏ ਆ, ਬਾਹਰ ਟਿੰਪੀ ਹੈ ਕੀ ਹੈ। ਤੈਨੂੰ ਪਤਾ ਵਿਚੋਲੇ ਨੂੰ ਤਾਂ ਉਹ ਹੁੰਦੀ ਹੈ ਵੀ ਆਪਾਂ ਤਾਂ ਕਿਹੜੇ ਸ਼ਾਪਾਂ ਪਵਾ ਲਈਏ,
ਸਹੀ ਗੱਲ ਆ ਡੈਡੀ, ਨਾਲੇ ਐ
ਅਗਲੇ ਨੂੰ ਪੈਸੇ ਚੱਕਰ ਮਤਲਬ ਹੁੰਦਾ ਹੈ।
ਚੱਲ ਕੋਈ ਨਾ ਡੈਡੀ, ਤੁਸੀਂ ਨਾ ਫਿਕਰ ਕਰੋ, ਤੁਸੀਂ ਆਰਾਮ ਕਰ ਲਓ, ਆਪਾਂ ਸਵੇਰੇ ਗੱਲ ਕਰਦੇ ਹਾਂ। ਠੀਕ ਹੈ ਡੈਡੀ, ਆ ਦੁੱਧ ਪੀ ਲਓ।
ਚਲ ਕੋਈ ਨੀ, ਤੜਕੇ ਓ ਵਾਹਿਗੁਰੂ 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 ਮਹਾਰਾਜ।
ਭਾਬੀ, ਕੀ ਹੋ ਗਿਆ?
ਕੁਛ ਨਹੀਂ ਵੀਰਪਾਲ, ਬਸ ਨੀਂਦ ਨਹੀਂ ਆ ਰਹੀ ਸੀ।
ਕੀ ਸੋਚੀ ਜਾਨੀ ਆ? ਕੋਈ ਗੱਲ ਹੋ ਗਈ?
ਨਹੀਂ ਨਹੀਂ, ਗੱਲ ਤਾਂ ਕੋਈ ਨਹੀਂ ਹੋਈ, ਬਸ ਸੋਚਦੀ ਸੀ ਵੀ ਜੇ ਤੇਰੇ ਦਾ ਵੀਰੇ ਦਾ ਪਤਾ ਲੈ ਆਉਂਦੀ ਨਾ ਤਾਂ ਮਨ ਨੂੰ ਸਕੂਨ ਜਿਹਾ ਮਿਲ ਜਾਂਦਾ।
ਚੱਲ ਕੋਈ ਨਹੀਂ ਭਾਬੀ, ਬਸ ਥੋੜੇ ਜਿਹੇ ਦਿਨਾਂ ਨੂੰ ਬਾਈ ਆ ਹੀ ਜਾਊਗਾ, ਕਿਉਂ ਟੈਨਸ਼ਨ ਲੈਤੀ ਐਵੇਂ?
ਹੂੰ ਕੋਈ ਨਹੀਂ।
ਬਸ ਨਾ ਮੰਮੀ ਦਾ ਕਰਕੇ ਆਪਾਂ ਜਾ ਨਹੀਂ ਸਕਦੇ, ਮੰਮੀ ਬੋਲੂਗੀ, ਨਹੀਂ ਤਾਂ ਮੈਂ ਤੈਨੂੰ ਲੈ ਜਾਂਦੀ।
ਕੋਈ ਨਾ ਵੀਰਪਾਲ, ਤੂੰ ਤਾਂ ਸੌਂ ਜਾ।
ਭਾਬੀ, ਬਸ ਮੈਨੂੰ ਵੀ ਨੀਂਦ ਜੀ ਨਹੀਂ ਆ ਰਹੀ, ਮੈਨੂੰ ਐਂ ਲੱਗਦਾ ਵੀ ਤੂੰ ਐਵੇਂ ਫਿਕਰ ਕਰੀ ਜਾਂਦੀ ਆ।
ਨਾ ਨਾ, ਫਿਕਰ ਵਾਲੀ ਕੋਈ ਗੱਲ ਨਹੀਂ। ਜਿਹਦਾ ਨਵਾਂ ਨਵਾਂ ਵਿਆਹ ਹੋਇਆ ਹੋਵੇ ਤੇ ਘਰ ਵਾਲਾ ਵਿਆਹ ਤੋਂ ਬਾਅਦ ਦੇਖਿਆ ਵੀ ਨਾ ਹੋਵੇ, ਫਿਕਰ ਤਾਂ ਹੋ ਹੀ ਜਾਂਦੀ ਹੈ ਵੀਰਪਾਲ। ਪਰ ਤੂੰ ਨਾ ਫਿਕਰ ਕਰ, ਤੂੰ ਸੌਂ ਜਾ ਆਰਾਮ ਨਾਲ। ਕੋਈ ਨਾ, ਜਦੋਂ ਮੈਨੂੰ ਨੀਂਦ ਆ ਗਈ ਮੈਂ ਆਪੇ ਸੌਂ ਜੂਗੀ।
ਠੀਕ।
ਉਹਨਾਂ ਟਾਈਮ ਨੀਂਦ ਨਹੀਂ ਆਉਂਦੀ ਜਿੰਨਾ ਟਾਈਮ ਮੈਂ ਕਮਰੇ ਦਾ ਰਾਜ ਨਹੀਂ ਪਤਾ ਕਰਦੀ। ਐਂ ਹੱਥ 'ਤੇ ਹੱਥ ਰੱਖ ਕੇ ਬੈਠਣ ਨਾਲ ਤਾਂ ਨਹੀਂ ਸਰਨਾ, ਤੇ ਨਾ ਹੀ ਉਹਨਾਂ ਟਾਈਮ ਮੈਂ ਕਿਸੇ ਨੂੰ ਕੋਈ ਜਵਾਬ ਦੇ ਸਕਦੀ ਹਾਂ ਜਿੰਨਾ ਟਾਈਮ ਮੈਨੂੰ ਪਤਾ ਨਹੀਂ ਲੱਗਦਾ ਵੀ ਇਸ ਘਰ 'ਚ ਚੱਲ ਕੀ ਰਿਹਾ। ਜੇ ਸਨੀ ਬਿਮਾਰ ਆ ਤਾਂ ਫਿਰ ਇਹ ਮੈਨੂੰ ਮਿਲਣ ਕਿਉਂ ਨਹੀਂ ਦਿੰਦੇ? ਬਸ ਇੱਕ ਵਾਰੀ ਐਂ ਪਤਾ ਲੱਗ ਜੇ ਵੀ ਮੰਮੀ ਦੀਆਂ ਇਹੋ ਜਿਹੀਆਂ ਕਮਰੇ 'ਚ ਕਿਹੜੀਆਂ ਯਾਦਾਂ ਜੁੜੀਆਂ ਹੋਈਆਂ ਵੀ ਜਿਹੜਾ ਉਹ ਰੋਜ਼ ਰੋਂਦੀ ਆ। ਅੱਜ ਤਾਂ ਡੈਡੀ ਵੀ ਨਹੀਂ ਹੈਗੇ ਤੇ ਇਹ ਵੀ ਸੁੱਤੇ ਪਏ ਨੇ।
ਇਹ ਕੀ ਕਰਦੀ ਹੈ ਤੂੰ ਹੈ?
ਮੰਮੀ, ਤੁਸੀਂ ਇੰਨੀ ਰਾਤ ਨੂੰ ਜਾਗਦੇ ਆ?
ਤੈਨੂੰ ਕੀ ਲੱਗਦਾ ਕਿ ਮੈਂ ਸੁੱਤੀ ਹੁੰਨੀ ਆ? ਹੈ, ਜਦੋਂ ਮੈਂ ਤੈਨੂੰ ਇੱਕ ਵਾਰੀ ਕਿਹਾ ਸੀ ਵੀ ਇਹ ਗੇਟ ਦੇ ਬਿਲਕੁਲ ਤੂੰ ਕੋਲੇ ਨਹੀਂ ਆਉਣੀ ਚਾਹੀਦੀ, ਤੇ ਤੂੰ ਫੇਰ ਨਹੀਂ ਮੇਰੀ ਮੰਨੀ।
ਨਹੀਂ ਮੰਮੀ, ਮੈਂ ਤਾਂ ਬਸ ਐਂ ਦੇਖਣ ਆਈ ਸੀ ਵੀ ਕਿਤੇ ਤੁਸੀਂ ਅੱਜ ਵੀ ਰੋ ਤਾਂ ਨਹੀਂ ਰਹੇ ਗੇਟ ਕੋਲੇ ਖੜ ਕੇ।
ਹਾਂ, ਤੈਨੂੰ ਮੇਰੀ ਬੜੀ ਫਿਕਰ ਹੈ। ਹੈਂ, ਮੇਰੀ ਗੱਲ ਸੁਣ ਲੈ, ਅੱਜ ਤਾਂ ਤੂੰ ਆ ਗਈ ਇੱਥੇ, ਜੇ ਮੁੜ ਕੇ ਆ ਗਈ ਨਾ ਤੇਰਾ ਹਾਲ ਕੀ ਹੋਊਗਾ ਇਹ ਸੋਚ ਲਈ।
ਮੰਮੀ, ਮੰਮੀ ਛੱਡ ਦੇ, ਮੇਰੇ ਵਾਲ ਦੁਖਦੇ ਆ।
ਅੱਜ ਤਾਂ ਤੈਨੂੰ ਮੈਂ ਛੱਡ ਰਹੀ ਆ, ਪਰ ਇੱਥੇ ਨੇੜੇ ਤੇੜੇ ਤੂੰ ਦਿਖਣੀ ਨਹੀਂ ਚਾਹੀਦੀ, ਨਹੀਂ ਤਾਂ ਤੇਰਾ ਮੂੰਹ ਹੀ ਮੂੰਹ ਕੁੱਟ ਦੂੰ ਮੈਂ।
ਮ- ਮੰਮੀ, ਇਹੋ ਜਿਹਾ ਕੀ ਆ ਕਮਰੇ 'ਚ?
ਇਹਦੇ ਵਿੱਚ ਮੇਰਾ ਬਹੁਤ ਕੁਝ ਹੈ, ਤੇ ਜਿਹੜਾ ਤੇਰਾ ਪਰਛਾਵਾਂ ਵੀ ਨਹੀਂ ਆਉਣਾ ਚਾਹੀਦਾ ਇਹ ਕਮਰੇ ਤੇ।
ਮੈਂ ਵੀ ਤਾਂ ਘਰ ਦੀ ਨੂੰਹ ਆ ਨਾ, ਫਿਰ ਮੈਂ ਕਿਉਂ ਨਹੀਂ ਦੇਖ ਸਕਦੀ ਵੀ ਇੱਥੇ ਕੀ ਆ?
ਤੂੰ ਨੂੰਹ ਦੀ ਗੱਲ ਕਰਦੀ ਆ? ਤੂੰ ਤਾਂ ਇਸ ਘਰ ਦੀ ਕੁਛ ਵੀ ਨਹੀਂ ਲੱਗਦੀ। ਤੇਰੇ ਕਰਕੇ ਤਾਂ ਅੱਜ ਇਹ ਕਮਰਾ ਬੰਦ ਹੈ, ਤੇਰੇ ਕਰਕੇ। ਇਹ ਗੱਲ ਦਿਮਾਗ 'ਚ ਬਿਠਾ ਲਈ ਆਪਦੇ, ਤੂੰ ਸਾਡੀ ਜ਼ਿੰਦਗੀ ਨੂੰ ਬਰਬਾਦ ਕੀਤਾ।
ਨਹੀਂ ਮੰਮੀ, ਕੋਈ ਨਾ, ਮੈਂ ਅੱਗੇ ਤੋਂ ਨਹੀਂ ਖੋਲਦੀ।
ਹੁਣ ਤੇਰਾ ਨਾ ਪਹਿਲਾ ਨਹੀਂ ਦੂਜਾ ਚਾਂਸ ਹੈ, ਤੇ ਦੂਜਾ ਚਾਂਸ ਮੈਂ ਕਿਸੇ ਨੂੰ ਬਖਸ਼ਦਾ ਇਹ ਹੋ ਨਹੀਂ ਸਕਦਾ। ਤੂੰ ਚਾਹੁੰਦੀ ਕੀ ਐ?
ਮੰਮੀ,
ਤੂੰ ਮੈਨੂੰ ਇਹ ਤਾਂ ਦੱਸ ਦੇ ਤੂੰ।
ਕੁਛ ਨਹੀਂ ਮੰਮੀ, ਮ- ਮੇਰਾ ਨਾ ਗਲਾ, ਮੈਂ ਮਰ ਜੂੰਗੀ।
ਮੰਮੀ, ਆਹ ਕੀ ਕਰੀ ਜਾਂਦੇ ਹੋ ਤੁਸੀਂ?
ਵੀਰਪਾਲ।
ਮੰਮੀ, ਹੱਥ ਛੱਡੋ। ਮੰਮੀ, ਤੁਸੀਂ ਚਾਹੁੰਦੇ ਕੀ ਆ? ਉਹ ਤਾਂ ਗਲ ਕਾਹਤੋਂ ਕੁੱਟੀ ਜਾਂਦੇ ਸੀ?
ਇਹਨੂੰ ਮੈਂ ਕਿੰਨੀ ਵਾਰੀ ਸਮਝਾਤਾ, ਪਿਆਰ ਨਾਲ ਵੀ ਸਮਝਾਤਾ ਵੀ ਇਹ ਕਮਰੇ ਦੇ ਨੇੜੇ ਤੇੜੇ ਨਹੀਂ ਆਉਣੀ ਚਾਹੀਦੀ, ਫਿਰ ਇਹ ਕਰਨ ਕੀ ਆਉਂਦੀ ਆ ਕਮਰੇ 'ਚ?
ਤੁਸੀਂ ਤਾਂ ਨਾ ਦੋਨੇ ਜਾਣੀਆਂ ਰਾਤ ਨੂੰ ਵੀ ਨਹੀਂ ਸੌਂਦੀਆਂ। ਕਿੰਨਾ ਹਨੇਰਾ ਹੋਇਆ ਪਿਆਗਾ, ਰਾਤ ਨੂੰ ਤਾਂ ਟਿਕ ਜਾ ਕਰੋ। ਨਾਲੇ ਭਾਬੀ, ਤੂੰ ਕਾਹਤੋਂ ਆਈ ਆ? ਮੈਨੂੰ ਤਾਂ ਠਾ ਲੈਂਦੀ।
ਮੈਂ ਤਾਂ ਮੰਮੀ ਦੇ ਦੇਖਣ ਆਈ ਸੀ ਵੀ ਡੈਡੀ ਨਹੀਂ ਹੈਗੇ, ਮੰਮੀ ਕਿਤੇ ਅੱਜ ਵੀ ਇਹ ਕਮਰੇ ਕੋਲ ਰੋ ਤਾਂ ਨਹੀਂ ਰਹੇ।
ਅੱਛਾ, ਬੜੀ ਫਿਕਰ ਆ ਤੈਨੂੰ ਮੇਰੀ। ਇਹ ਮੇਰੇ ਕੋਲੇ ਨਹੀਂ ਆਈ, ਇਹ ਸਿੱਧਾ ਕਮਰੇ 'ਚ ਆਈ ਸੀ। ਤੇ ਤੈਨੂੰ ਪਤਾ ਕਿ ਮੈਂ ਰਾਤ ਨੂੰ ਸੌਂਦੀ ਨਹੀਂ ਆ। ਇਹਨੂੰ ਲੈ ਜਾ, ਨਹੀਂ ਤਾਂ ਅੱਜ ਮੈਂ ਇਹਦਾ ਮੂੰਹ ਹੀ ਮੂੰਹ ਕੁੱਟ ਦੂੰ।
ਮੰਮੀ ਨਹੀਂ, ਮੈਂ ਲੈ ਜਾਨੀ ਆ। ਭਾਬੀ ਆ ਜਾ, ਤੂੰ ਕਾਹਤੋਂ ਜਾਣੀ ਹੁੰਦੀ ਆ?
ਪਤਾ ਨਹੀਂ ਇਹ ਚਾਹੁੰਦੀ ਕੀ ਹੈ। ਇਹ ਮੈਂ ਤਾਂ ਕਹਿੰਦੀ ਬਚ ਜੇ, ਪਰ ਮੈਨੂੰ ਲੱਗਦਾ ਵੀ ਇਹ ਮੇਰੇ ਹੱਥੋਂ ਹੁਣ ਚੰਗੀ ਤਰ੍ਹਾਂ ਮਰੂਗੀ। ਛੱਡਦੀ ਤਾਂ ਇਹਨੂੰ ਹੈ ਨਹੀਂ ਮੈਂ। ਅੱਜ ਤਾਂ ਇਹਨੇ ਮੇਰਾ ਦਿਮਾਗ ਵੀ ਭੜਕਾਤਾ, ਬਰਬਾਦ ਕਰਤਾ ਇਹਨੇ ਸਾਡਾ ਜ਼ਿੰਦਗੀ ਨੂੰ। ਹੁਣ ਇਹਨੂੰ ਬਰਬਾਦ ਮੈਂ ਕਰੂੰਗੀ। ਨਾਲੇ ਮੇਰਾ ਮੁੰਡਾ ਖਾ ਗਈ ਤੇ ਨਾਲੇ ਹਜੇ ਵੀ ਨਹੀਂ ਟਿਕਦੀ। ਮੈਨੂੰ ਇਹਦਾ ਕੁਝ ਕਰਨਾ ਹੀ ਪੈਣਾ। ਮੈਂ ਤਾਂ ਬਹੁਤ ਸੋਚਿਆ ਸੀ, ਪਰ ਨਹੀਂ, ਕਿਉਂਕਿ ਇਹ ਜਿੰਨਾ ਟਾਈਮ ਮੇਰੇ ਸਾਹਮਣੇ ਆਉਂਦੀ ਹੈ ਨਾ, ਮੇਰਾ ਹਰ ਦਿਨ ਜ਼ਖਮ ਤਾਜ਼ਾ ਹੋ ਜਾਂਦਾ। ਤਾਜ਼ਾ ਜ਼ਖਮ ਮੈਂ ਲੈ ਕੇ ਆਪਣੇ ਆਪ ਨੂੰ ਜਾਂ ਤਾਂ ਖਤਮ ਕਰੂੰਗੀ ਜਾਂ ਫਿਰ ਇਹਨੂੰ ਖਤਮ ਕਰੂੰਗੀ। ਪਰ ਜਦੋਂ ਕੋਈ ਆਪ ਦਾ ਮਰਦਾ ਨਾ, ਪਤਾ ਤਾਂ ਉਦੋਂ ਲੱਗਦਾ ਵੀ ਦੁੱਖ ਕੀ ਚੀਜ਼ ਹੁੰਦਾ। ਤੇ ਹੁਣ ਦੁੱਖ ਇਹਨੂੰ ਪਤਾ ਲੱਗੂ ਵੀ ਕੀ ਹੈ। ਹੁਣ ਮੈਂ ਤਾਂ ਇਹਨੂੰ ਬਰਾਬਰ ਰਵਾਊਂ ਜਿਵੇਂ ਇਹਨੇ ਮੈਨੂੰ ਰਵਾਇਆ। ਹੁਣ ਮੇਰੇ ਦਿਮਾਗ 'ਚ ਆਇਆ ਵੀ ਮੈਂ ਕਰਨਾ ਕੀ ਹੈ। ਇਹ ਚੀਜ਼ ਤਾਂ ਪੱਕੀ ਹੈ ਵੀ ਮੌਤ ਤਾਂ ਖੁਦ ਚੱਲ ਕੇ ਆਈ ਆ ਮੇਰੇ ਘਰੇ, ਫਿਰ ਸਵਾਗਤ ਤਾਂ ਮੈਨੂੰ ਉਹਦਾ ਕਰਨਾ ਹੀ ਪਊਗਾ। ਤੇ ਹੁਣ ਰੀਤ ਦਾ ਬੁੜਾ ਕਿਸ ਦਿਨ ਕੰਮ ਆਊਗਾ? ਨਾਲੇ ਬੁੜੇ ਤਾਂ ਹੱਥ ਲਾਏ ਹੀ ਮਰ ਜਾਂਦੇ ਨੇ।
ਆ ਲਓ ਬਾਪੂ, ਚਾਹ ਪੀ ਲਓ। ਬਾਪੂ ਵੀ ਚੱਲ ਕੋਈ ਨਾ, ਥੱਕਿਆ ਹੋਇਆ। ਉੱਥੇ ਤਾਂ ਮੰਮੀ ਚਾਰ ਵਜੇ ਉਠਾ ਦਿੰਦੀ ਹੈ ਬਾਪੂ ਨੂੰ, ਸੌ ਜਾਂਦੇ, ਫਿਰ ਰੋਟੀ ਬਣਾ ਕੇ ਭੇਜਣਾ ਵੀ ਆ। ਬਾਪੂ ਚਾਹ ਠੰਡੀ ਨਾ ਹੋ ਜੇ, ਪੀ ਲਈ। ਬਾਪੂ, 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 ਵੀਰਪਾਲ, ਮੰਮੀ,
ਭਾਬੀ ਕੀ ਹੋ ਗਿਆ?
ਵੀਰਪਾਲ, ਬਾਪੂ ਉੱਠਦਾ ਪਤਾ ਨਹੀਂ ਕਿਉਂ ਨਹੀਂ।
ਮਾਸੜ ਜੀ, ਮਾਸੜ ਜੀ, ਮਾਸੜ ਜੀ, ਮੰਮੀ,
ਵੀਰਪਾਲ, ਅਹ ਕਿਸੇ ਡਾਕਟਰ ਨੂੰ ਫੋਨ ਕਰ ਦੋ।
ਮੰਮੀ ਆ ਜਾਓ।
ਬਾਪੂ।
ਮਾਸੜ ਜੀ, ਮੰਮੀ।
ਕੀ ਹੋ ਗਿਆ?
ਮੰਮੀ, ਮ- ਮਾਸੜ ਨੂੰ ਕੁਝ ਬੋਲਦਾ ਨਹੀਂ, ਬੁਲਾਇਓ ਮਾੜਾ ਜਿਹਾ।
ਲੈ, ਮੈਂ ਤਾਂ ਅੱਜ ਮਿਲਣ ਆਈ ਸੀ ਵੀ ਮੈਂ ਤੇਰੇ ਬਾਪ ਨੂੰ ਕੱਲ ਮਿਲੀ ਨਹੀਂ, ਅੱਜ ਮਿਲ ਲੈਣੀ ਆ।
ਮੰਮੀ ਦੇਖਿਓ, ਮਾਸੜ ਜੀ।
ਰੀਤ, ਇਹ ਤਾਂ
ਮੰਮੀ, ਕੀ ਹੋ ਗਿਆ?
ਇਹ ਤਾਂ ਪੂਰਾ ਹੋ ਗਿਆ।
ਬਾਪੂ!
ਮੰਮੀ, ਆ ਤੁਸੀਂ ਕੀ ਕਹੀ ਜਾਂਦੇ ਹੋ? ਮਾਸੜ ਜੀ,
ਬਾਪੂ, ਤੂੰ ਤਾਂ ਮੈਨੂੰ ਮਿਲਣ ਆਇਆ ਸੀ।
ਮਾਸੜ ਜੀ, ਉੱਠ ਜਾਓ।
ਲੈ, ਇਹ ਤਾਂ ਐ ਲੱਗਦਾ ਵੀ ਜਿਵੇਂ ਕਿਸੇ ਨੇ ਇਹਨੂੰ ਗਲ ਘੁੱਟ ਕੇ ਮਾਰਿਆ ਹੁੰਦਾ। ਬਜ਼ੁਰਗ ਬੰਦਿਆਂ ਦਾ ਕੀ ਹੈ, ਇਹ ਤਾਂ ਮਿੰਟ 'ਚ ਹੀ ਖਤਮ ਹੋ ਜਾਂਦੇ ਨੇ। ਸਵਾਦ ਤਾਂ ਹੁਣ ਆਊਗਾ।
ਭਾਬੀ, ਚੁੱਪ ਕਰ ਜਾ, ਕਾਹਤੋਂ ਰੋਈ ਜਾਨੀ ਆ? ਭਾਬੀ, ਹੌਸਲਾ ਰੱਖ, ਹੁਣ ਰੱਬ ਮੂਹਰੇ ਕਿਹਦਾ ਜ਼ੋਰ ਚੱਲਦਾ ਗਾ।
ਕਿਵੇਂ ਹੌਸਲਾ ਰੱਖਾਂ ਵੀਰਪਾਲ? ਤੈਨੂੰ ਪਤਾ ਨਾ ਵੀ ਮੇਰਾ ਬਾਪੂ ਮੈਨੂੰ ਮਿਲਣ ਆਇਆ ਸੀ। ਮੈਂ ਤਾਂ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਵੀ ਉਹਦੇ ਨਾਲ ਆ ਕੁਝ ਹੋ ਜਾਊਗਾ।
ਹਾਂ ਭਾਬੀ, ਦੁੱਖ ਤਾਂ ਮੈਨੂੰ ਵੀ ਬਹੁਤ ਹੈ ਇਸ ਗੱਲ ਦਾ, ਪਰ ਹੁਣ ਕੀ ਕਰ ਸਕਦੇ ਆ। ਲੈ ਫੜ, ਕੁਛ ਵੀ ਨਹੀਂ ਖਾਦਾ ਪੀਤਾ, ਘੁੱਟ ਚਾਹ ਪੀ ਲਾ।
ਨਾ, ਮੇਰਾ ਦਿਲ ਨਹੀਂ ਕਰਦਾ ਵੀਰਪਾਲ।
ਲੈ ਭਾਬੀ, ਚਾਹ ਪਾਣੀ ਨਾਲ ਕੀ ਰੋਸਾ ਗਾ, ਚਾਹ ਤਾਂ ਪੀ ਲਾ ਥੋੜੀ ਜੀ।
ਮੇਰਾ ਕਿਸੇ ਨਾਲ ਕੋਈ ਰੋਸਾ ਨਹੀਂ ਹੈਗਾ, ਮੇਰਾ ਸੱਚੀ ਦਿਲ ਨਹੀਂ ਕਰਦਾ।
ਲੈ ਭਾਬੀ, ਜੇ ਭੁੱਖੇ ਰਹਿਣ ਨਾਲ ਕੋਈ ਵਾਪਸ ਆਉਂਦਾ ਹੋਵੇ ਫਿਰ ਤਾਂ ਅਸੀਂ ਵੀ ਸਾਰੇ ਭੁੱਖੇ ਰਹਿ ਲੈਂਦੇ ਆ। ਨਾਲੇ ਚਾਰ ਪੰਜ ਦਿਨ ਹੋ ਗਏ ਕੁਛ ਵੀ ਨਹੀਂ ਖਾਦਾ ਪੀਤਾ ਤੂੰ।
ਕਿਵੇਂ ਖਾਵਾਂ ਵੀਰਪਾਲ? ਪਤਾ ਨਹੀਂ ਮੈਂ ਰੱਬ ਦਾ ਇਹੋ ਜਿਹਾ ਕੀ ਮਾੜਾ ਕੀਤਾ। ਪਹਿਲਾਂ ਉਹਨੇ ਮੇਰਾ ਸਕਾ ਪਿਓ ਨਹੀਂ ਛੱਡਿਆ, ਤੇ ਆ ਤਾਂ ਜਿਹੜਾ ਮੇਰਾ ਚਾਚਾ ਪਿਓਾਂ ਤੋਂ ਵੀ ਵੱਧ ਕਰਦਾ ਸੀ, ਉਹਦੀ ਤੋਹਮਤ ਵੀ ਮੇਰੇ ਗਲ ਹੀ ਮੜ ਗਿਆ।
ਵੀ ਧੀ ਦੇ ਘਰ ਜਾ ਕੇ ਮੇਰਾ ਚਾਚਾ ਨਹੀਂ ਰਿਹਾ।
ਲੈ ਭਾਬੀ, ਕਮਲੀ ਕਿਉਂ ਹੋਈ ਆ? ਨਾਲੇ ਤੇਰੇ ਕੀ ਸਾਰੇ ਆ, ਸ਼ਾਇਦ ਰੱਬ ਨੇ ਉਹਦੀ ਲਿਖੀ ਐ ਸੀ। ਤੂੰ ਐਵੇਂ ਨਾ ਆਪਦੇ ਆਪ ਨੂੰ ਨਾ ਕੋਸ।
ਤੈਨੂੰ ਨਹੀਂ ਪਤਾ ਵੀਰਪਾਲ, ਮੇਰੀ ਮੰਮੀ ਹੁਣ ਸ਼ਰੀਕੇ 'ਚ ਮੂੰਹ ਦਿਖਾਉਣ ਜੋਗੀ ਨਹੀਂ। ਸਾਰੇ ਉਹਨੂੰ ਐਂ ਕਹਿਣਗੇ ਵੀ ਤੇਰੀ ਧੀ ਕਾਲੇ ਮੂੰਹ ਵਾਲੀ ਆ।
ਲੈ, ਜੇ ਤਾਂ ਸਮਝਦਾਰ ਹੋਏ ਨਾ ਤਾਂ ਕੋਈ ਕੁਛ ਨਹੀਂ ਕਹਿੰਦਾ, ਕਿਉਂਕਿ ਸਾਰਿਆਂ ਨੂੰ ਪਤਾ ਹੀ ਹੁੰਦਾ ਗਾ ਵੀ ਕਿਸੇ ਦੀ ਵਜ੍ਹਾ ਨਾਲ ਨਾ ਕੋਈ ਨਹੀਂ ਮਰਦਾ ਤੇ ਨਾ ਹੀ ਕੋਈ ਜਿਉਂਦਾ। ਮੈਂ ਤੈਨੂੰ ਕਹੀ ਤਾਂ ਜਾਨੀ ਆ ਵੀ ਰੱਬ ਨੇ ਨਾ ਉਹਦੀ ਐਂ ਲਿਖੀ ਸੀ।
ਕੌਣ ਦੱਸੂ ਉਹਨਾਂ ਨੂੰ, ਕੌਣ ਦੱਸੂਗਾ? ਤੁਸੀਂ ਤਾਂ ਮੈਨੂੰ ਇਹਦੇ ਸੰਸਕਾਰ ਤੇ ਵੀ ਨਹੀਂ ਜਾਣ ਦਿੰਦੇ।
ਕੋ
ਭੋਗ ਵੀ ਪੈਣ ਵਾਲਾ ਤੇ ਹਜੇ ਵੀ ਮੰਮੀ ਨੇ ਇੱਕ ਵਾਰੀ ਵੀ ਐ ਨਹੀਂ ਕਿਹਾ ਵੀ ਤੂੰ ਜਾ ਆਈ, ਆਪ ਤਾਂ ਨਾਲ ਜਾਣਾ ਹੀ ਕੀ ਆ।
ਭਾਬੀ ਭਾਬੀ ਜੇ ਮੇਰਾ ਵੱਸ ਚੱਲਦਾ ਹੋਵੇ ਨਾ, ਮੈਂ ਤਾਂ ਤੈਨੂੰ ਲੈ ਜਾਂਦੀ, ਪਰ ਤੈਨੂੰ ਪਤਾ ਮੰਮੀ ਸਾਹਮਣੇ ਮੈਂ ਕਿਵੇਂ ਬੋਲਾਂ। ਹਜੇ ਤਾਂ ਨਾ ਤੂੰ ਇੰਨਾ ਸ਼ੁਕਰ ਮਨਾ ਜਿਹੜਾ ਮੰਮੀ ਨੇ ਤੇਰੇ ਬਾਪੂ ਨੂੰ ਉੱਥੇ ਭੇਜਤਾ। ਹਜੇ ਤਾਂ ਉਹਨੇ ਇਹ ਜਿੱਦ ਨਹੀਂ ਕਰੀ ਵੀ ਇਹਦਾ ਇੱਥੇ ਹੀ ਸੰਸਕਾਰ ਕਰ ਦੋ, ਬਾਕੀ ਸਾਰੇ ਰਹਿ ਜਾਂਦੇ ਤੇ ਫੇਰ ਤੇਰੇ ਤੇ ਗੱਲ ਆਉਣੀ ਸੀ।
ਗੱਲ ਤਾਂ ਵੀਰਪਾਲ ਹਜੇ ਵੀ ਮੇਰੇ ਤੇ ਹੀ ਆ। ਸਾਰੇ ਇਹੀ ਕਹਿੰਦੇ ਹੋਣਗੇ ਵੀ ਧੀ ਦੇ ਘਰੇ ਗਿਆ ਸੀ, ਪਤਾ ਨਹੀਂ ਇਹੋ ਜਿਹਾ ਕੀ ਕੀਤਾ ਉਹਨੇ।
ਰੀਤ, ਕੋਈ ਨਹੀਂ ਕਹਿੰਦਾ, ਸਾਰਿਆਂ ਨੂੰ ਦੁੱਖ ਹੋਊਗਾ। ਇਸ ਸਮੇਂ 'ਚ ਕੋਈ ਇਹੋ ਜਿਹੀ ਗੱਲ ਕਰ ਸਕਦਾ ਗਾ? ਨਾਲੇ ਐਵੇਂ ਹੀ ਵਾਧੂ ਦੀਆਂ ਗੱਲਾਂ ਸੋਚੀ ਜਾਂਦੀ ਆ ਤੂੰ, ਇਹੋ ਜਿਹਾ ਕੁਛ ਨਹੀਂ ਹੁੰਦਾ। ਫੜ ਘੁੱਟ ਕੇ ਚਾਹ ਪੀ ਲਾ, ਭੁੱਖੇ ਰਹਿਣ ਨਾਲ ਨਾ ਕੋਈ ਹੱਲ ਨਹੀਂ ਹੁੰਦਾ। ਨਾਲੇ ਮੈਂ ਕੋਸ਼ਿਸ਼ ਕਰੂੰਗੀ, ਜੇ ਮੰਮੀ ਮੰਨ ਗਈ ਨਾ ਤੈਨੂੰ ਭੇਜ ਦਾਂਗੇ। ਲੈ ਫੜ ਘੁੱਟ ਚਾਹ ਪੀ ਪਹਿਲਾਂ।
ਮੰਮੀ ਕਿਉਂ ਨਹੀਂ ਮੰਨੂਗੀ? ਬੇਸ਼ੱਕ ਤੁਸੀਂ ਮੈਨੂੰ ਨਹੀਂ ਜਾਣ ਦਿੰਦੇ, ਹੁਣ ਤੁਸੀਂ ਮੈਨੂੰ ਮੇਰੇ ਪਿਓ ਦੇ ਭੋਗ ਤੇ ਵੀ ਨਹੀਂ ਜਾਣ ਦਓਗੇ?
ਨਹੀਂ ਨਹੀਂ ਭਾਬੀ, ਜਾਏਂਗੀ। ਮੈਂ ਤਾਂ ਵੈਸੇ ਗੱਲ ਕਰਦੀ ਆ ਵੀ ਮੰਮੀ ਦੇ ਦਿਮਾਗ ਦਾ ਨਾ ਪਤਾ ਨਹੀਂ ਕਿੱਧਰ ਨੂੰ ਹੋ ਜੇ।
ਕੋਈ ਨਾ ਵੀਰਪਾਲ, ਮੰਮੀ ਦਾ ਦਿਮਾਗ ਚਾਹੇ ਜਿੱਧਰ ਨੂੰ ਮਰਜ਼ੀ ਹੋਇਆ ਹੋਵੇ, ਜੇ ਤੁਹਾਨੂੰ ਐਂ ਲੱਗਦਾ ਨਾ ਵੀ ਮੈਂ ਭੋਗ ਤੇ ਨਹੀਂ ਜਾਊਂਗੀ, ਤਾਂ ਇਹ ਤਾਂ ਤੁਹਾਡੀ ਹੁਣ ਗਲਤਫਹਿਮੀ ਆ। ਭੋਗ ਤੇ ਤਾਂ ਮੈਂ ਜਾਊਂਗੀ, ਮੈਂ ਵੀ ਆਪਦੇ ਰਿਸ਼ਤੇਦਾਰਾਂ ਦੇ ਮੂੰਹ ਮੱਥੇ ਲੱਗਣਾ।
ਲੈ ਰੀਤ, ਤੂੰ ਮੈਨੂੰ ਕਾਹਤੋਂ ਜੋੜਦੀ ਹੁੰਨੀ ਆ ਮੰਮੀ ਨਾਲ? ਤੈਨੂੰ ਪਤਾ ਮੈਂ ਤਾਂ ਖੁਦ ਹੀ ਬੇਬਸ ਆ। ਚਾਹੁੰਦੀ ਤਾਂ ਮੈਂ ਵੀ ਆ ਵੀ ਤੂੰ ਜਾਵੇਂ, ਪਰ ਮੈਂ ਕੁਛ ਕਰ ਨਹੀਂ ਸਕਦੀ।
ਕੋਈ ਨਾ, ਤੂੰ ਇੱਕ ਵਾਰੀ ਮੰਮੀ ਨਾਲ ਗੱਲ ਜ਼ਰੂਰ ਕਰ ਲਈ ਵੀ ਰੀਤ ਭੋਗ ਤੇ ਜਾਊਗੀ, ਦੋ ਦਿਨ ਹੀ ਰਹਿ ਕੇ ਭੋਗ 'ਚ।
ਹਾਂ, ਮੈਂ ਪੁੱਛ ਲੂੰਗੀ ਮੰਮੀ ਨੂੰ, ਮਤਲਬ ਕਿ ਕਹਿ ਦੂੰਗੀ। ਕੋਈ ਗੱਲ ਨਹੀਂ, ਤੂੰ ਜਾਈਂ। ਮੰਨ ਜਾਣਾ ਮੰਮੀ ਨੇ ਮੈਨੂੰ ਲੱਗਦਾ।
ਛੇ ਵੀਰਪਾਲ, ਮੈਨੂੰ ਐਂ ਪਤਾ ਹੁੰਦਾ ਨਾ ਵੀ ਮੇਰਾ ਬਾਪੂ ਮੇਰੇ ਕੋਲ ਸਿਰਫ ਅੱਜ ਦੀ ਰਾਤ ਹੀ ਆ, ਤਾਂ ਮੈਂ ਉਹਦੇ ਨਾਲ ਰੱਜ ਕੇ ਗੱਲਾਂ ਕਰ ਲੈਂਦੀ। ਮੈਂ ਤਾਂ ਆਪਣੇ ਬਾਪੂ ਨੂੰ ਆਪਣੇ ਦਿਲ ਦੇ ਦੁੱਖ ਵੀ ਨਹੀਂ ਦੱਸ ਸਕੀ।
ਹਾਂ ਭਾਬੀ, ਚੁੱਪ ਕਰ ਜਾ।
ਹੋਰ ਸੁਣਾ ਅਮਨ, ਕੀ ਹਾਲ ਆ ਤੇਰਾ?
ਹਾਲ ਚਾਲ ਤਾਂ ਬਹੁਤ ਵਧੀਆ, ਤੂੰ ਦੱਸ ਕਿਵੇਂ ਆ?
ਨਹੀਂ ਮੈਂ ਵੀ ਵਧੀਆ, ਤੂੰ ਦੱਸ ਤੂੰ ਕਿਵੇਂ ਆ? ਕਿਵੇਂ ਚੁੱਪ ਚੁੱਪ ਜੀ ਅੱਜ?
ਮੈਂ ਤਾਂ ਤੈਨੂੰ ਫੋਨ ਕਰਨਾ ਹੀ ਸੀ, ਚੱਲ ਸ਼ੁਕਰ ਆ ਵੀ ਤੈਂ ਮੈਨੂੰ ਫੋਨ ਲਾ ਲਿਆ।
ਨਹੀਂ ਕਿਹੜੀ ਗੱਲੋਂ ਕੁੜੇ?
ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਵੀ ਮੇਰੀ ਨੂੰਹ ਦਾ ਚਾਚਾ ਪੂਰਾ ਹੋ ਗਿਆ, ਇੱਥੇ ਹੀ ਆਇਆ ਸੀ ਸਾਡੇ ਕੋਲ ਹੀ।
ਹੂੰ। ਅੱਛਾ।
ਹਾਂ, ਤੇ ਇੱਥੇ ਹੀ ਪੂਰਾ ਹੋ ਗਿਆ ਤੇ ਤੂੰ ਆ ਜੀ, ਫਿਰ ਕਹਿਣਗੇ ਵੀ ਮੁੰਡੇ ਦੀ ਭੂਆ ਤਾਂ ਦੁੱਖ ਸੁੱਖ ਕਰਨ ਵੀ ਨਹੀਂ ਆਈ।
ਨਹੀਂ ਲੈ ਤੂੰ ਕਹੇ ਮੈਂ ਨਾ, ਮੈਂ ਤਾਂ ਹੋ ਹੀ ਨਹੀਂ ਸਕਦਾ ਹੈਗਾ।
ਹਾਂ, ਤੇ ਬਾਕੀ ਇਹ ਆ ਤੈਨੂੰ ਪਤਾ ਵੀ ਜਿਹੜਾ ਆਇਆ ਉਹਨੇ ਜਾਣਾ ਤਾਂ ਹੈ ਹੀ ਹੈ। ਠੀਕ ਹੈ।
ਨਹੀਂ ਬੁੜਿਆਂ ਨੇ ਤਾਂ ਤੁਰਨਾ ਹੀ ਹੁੰਦਾ ਆ, ਕਿਹੜਾ ਸੋਟੀ ਪਕੜ ਕੇ ਇੱਥੇ ਹੀ ਬੈਠਣਗੇ। ਚੱਲ ਚੰਗਾ, ਨਹੀਂ ਇੱਕ ਬੋਝ ਘਟ ਗਿਆ ਤੇਰਾ।
ਹੋਰ ਮੈਨੂੰ ਤਾਂ ਇਹ ਵੀ ਨਹੀਂ ਸੀ ਪਤਾ, ਪਹਿਲਾਂ ਤਾਂ ਜਦੋਂ ਰਿਸ਼ਤਾ ਹੋਇਆ ਕਹਿੰਦੇ ਕੱਲੀ ਮਾਂ ਹੀ ਮਾਂ ਆ, ਹੈਂ ਪਤਾ ਨਹੀਂ ਮੁੜ ਕੇ ਕਿੱਥੋਂ ਖਸਮ ਕੱਢ ਮਾਰਿਆ, ਲੈ ਉਹ ਵੀ ਚਾਚਾ।
ਅੱਛਾ। ਨਹੀਂ ਤੂੰ ਦੇਖਦੀ ਜਾ, ਹਲੇ ਤਾਂ ਕੀ ਪਤਾ ਕਿੰਨੇ ਕੁ ਨਿਕਲ ਕੇ ਆਉਂਦੇ ਹੁੰਦੇ ਨੇ। ਪਹਿਲੇ ਪਹਿਲੇ ਕਹਿੰਦੇ ਹੁੰਦੇ ਨੇ ਆਹ ਕੰਮ ਆਏ ਆ, ਆਹ ਗੱਲ ਆਏ ਆ, ਬਾਅਦ ਚ ਪਤਾ ਲੱਗਦਾ ਵੀ ਗੱਲ ਕੀ ਹੁੰਦੀ ਆ।
ਸਹੀ ਆ, ਮੈਨੂੰ ਤਾਂ ਪੁੱਠੇ ਪੈਰਾਂ ਵਾਲੀ ਜਮਾਂ ਹੀ ਨਹੀਂ ਚੰਗੀ ਲੱਗਦੀ।
ਨਹੀਂ ਚੱਲ ਕੋਈ ਨਾ, ਆਉਂਗੀ ਦੁੱਖ ਸੁੱਖ ਕਰਨ ਤੇਰੀ ਨੂੰਹ ਨਾਲ।
ਹਾਂ ਆ ਜੀ ਚੰਗਾ।
ਹੂੰ। ਹੋਰ ਸੁਣਾ, ਹੋਰ ਠੀਕ ਠਾਕ ਸਾਰੇ?
ਠੀਕ ਹੈ। ਹਾਂ ਹਾਂ ਵਧੀਆ, ਤੂੰ ਦੱਸ।
ਚੱਲ ਠੀਕ ਆ ਫਿਰ, ਆਉਣੀ ਆ ਮੈਂ ਥੋੜੀ ਕੁ ਦੇਰ ਤੱਕ।
ਹਾਂ ਆ ਜੀ ਚੰਗਾ।
ਚੰਗਾ।
ਠੀਕ ਹੈ।
ਮੰਮੀ।
ਹਾਂ ਪੁੱਤ।
ਕੀ ਹੋ ਗਿਆ, ਐ ਜਗ੍ਹਾ ਤੋਂ ਬੈਠੇ ਹੋ?
ਮੈਂ ਤਾਂ ਇਹੀ ਸੋਚੀ ਜਾਂਦੀ ਸੀ ਵੀ ਰੀਤ ਦਾ ਪਿਓ ਪਹਿਲੀ ਵਾਰੀ ਆਪਣੇ ਕੋਲ ਆਇਆ ਸੀ, ਉਹਦੇ ਨਾਲ ਬਾਹਲੀ ਮਾੜੀ ਹੋਈ। ਹਜੇ ਤਾਂ ਮੇਰਾ ਜਮਾਂ ਹੀ ਜੀ ਨਹੀਂ ਲੱਗ ਰਿਹਾ।
ਹਾਂ ਮੰਮੀ, ਮੈਨੂੰ ਵੀ ਬਹੁਤ ਦੁੱਖ ਹੈ ਇਸ ਗੱਲ ਦਾ। ਨਾਲੇ ਮੰਮੀ ਮੇਰੀ ਗੱਲ ਸੁਣੋ, ਭਾਬੀ ਨਾ ਬਹੁਤ ਜ਼ਿਆਦਾ ਰੋਈ ਜਾਂਦੀ ਸੀ ਅੰਦਰ, ਤੇ ਮੈਂ ਇਹ ਕਹਿੰਦੀ ਸੀਗੀ ਤੁਹਾਨੂੰ, ਤੁਸੀਂ ਉਹਦੇ ਡੈਡੀ ਦੇ ਭੋਗ ਤੇ ਤਾਂ ਜਾ ਲੈਣ ਦਿਓ ਉਹਨੂੰ।
ਅਰੇ ਦੇਖ ਵੀਰਪਾਲ, ਮੇਰਾ ਮਨ ਨਹੀਂ ਹੈਗਾ ਉਹਨੂੰ ਉੱਥੇ ਭੇਜਣ ਦਾ। ਦੇਖ ਪਹਿਲਾਂ ਉਹ ਆਪਣੇ ਕੋਲ ਆਈ, ਆਪਣਾ ਨੁਕਸਾਨ, ਉਹਦਾ ਪਿਓ ਆਇਆ ਤਾਂ ਨੁਕਸਾਨ। ਮੈਨੂੰ ਤਾਂ ਦੇਖ ਉਹਨਾਂ ਦੇ ਘਰ ਦੇ ਜਿਹੜੇ ਪੁੱਠੇ ਪੈਰ ਨੇ ਨਾ, ਮੈਨੂੰ ਐਂ ਲੱਗਦਾ ਵੀ ਮੇਰੇ ਘਰ ਨੂੰ ਉਹ ਚੀਜ਼ ਬਣਾ ਦੇਣਗੇ। ਮੈਨੂੰ ਤਾਂ ਉਹਨਾਂ ਦੇ ਪਰਿਵਾਰ ਚੋਂ ਜਮਾਂ ਹੀ ਕੋਈ ਚੰਗਾ ਨਹੀਂ ਲੱਗਦਾ, ਕਿਉਂਕਿ ਜਿੱਦਣ ਦੀ ਉਹਨੇ ਮੇਰੇ ਘਰ 'ਚ ਪੈਰ ਪਾਇਆ, ਮੇਰੇ ਤਾਂ ਘਰ ਨੂੰ ਉਜਾੜਨਾ ਸ਼ੁਰੂ ਕਰਤਾ।
ਮੰਮੀ ਇਹ ਨਾ ਤੁਹਾਡੀ ਸੋਚ ਆ, ਨਾਲੇ ਤੁਸੀਂ ਐਵੇਂ ਵਾਧੂ ਦੀਆਂ ਗੱਲਾਂ ਸੋਚੀ ਜਾਂਦੇ ਹੋ। ਮੰਮੀ ਬਣ ਕੇ ਵਿਚਾਰੀ ਨੂੰ ਜਾ ਲੈਣ ਦੇ ਨਾ, ਜਾਂਦੀ ਵਾਰ ਉਹਨੂੰ ਮੂੰਹ ਤਾਂ ਦੇਖ ਲੈਣ ਦੇ ਆਪਦੇ ਡੈਡੀ ਦਾ। ਨਾਲੇ ਇਸ ਚੀਜ਼ ਨੂੰ ਨਾ ਤੁਸੀਂ ਚੰਗੀ ਤਰ੍ਹਾਂ ਸਮਝਦੇ ਆ, ਆਹ ਮੇਰੇ ਡੈਡੀ ਦਾ ਦੇਖ ਲਓ।
ਦੇਖ ਤੇਰੇ ਪਿਓ,
ਆਇਆ ਨਹੀਂ ਮੁੜ ਕੇ ਤੇ ਆਪਾਂ ਨੂੰ ਕਿੰਨਾ ਦੁੱਖ ਆ ਨਾ।
ਉਹੀ ਤਾਂ ਦੁੱਖ ਹੈ, ਕਿਹਨੂੰ ਦੱਸੀਏ ਜਾ ਕੇ। ਮੈਂ ਤਾਂ ਹਰ ਪਾਸਿਓਂ ਟੁੱਟ ਰਹੀ ਹਾਂ, ਨਾਲੇ ਪੁੱਤ ਵੱਲੋਂ ਨਾਲੇ ਬੰਦੇ ਵੱਲੋਂ। ਉਹਦਾ ਤਾਂ ਪਿਓ ਹੀ ਮਰਿਆ, ਮੇਰਾ ਸਭ ਕੁਝ ਉੱਜੜ ਗਿਆ।
ਲੈ ਮੰਮੀ, ਤੁਹਾਨੂੰ ਐ ਲੱਗਦਾ ਨਾ ਵੀ ਮੇਰਾ ਦੁੱਖ ਵੱਡਾ ਗਾ। ਚੱਲ ਮੰਨਦੇ ਆ ਤੁਸੀਂ ਵੀ ਸਾਰੇ ਪਾਸੇ ਟੁੱਟੇ ਆ, ਪਰ ਉਹਨੂੰ ਤਾਂ ਆਪਾਂ ਤੋੜੀ ਜਾਂਦੇ ਆ।
ਪਰ ਟੁੱਟੀ ਤਾਂ ਮੈਂ ਅੱਜ ਵੀ ਉਹਦੀ ਵਜ੍ਹਾ ਤੋਂ ਆ। ਮੈਂ ਪਹਿਲਾਂ ਬਹੁਤ ਮਜ਼ਬੂਤ ਸੀ, ਜਿਸ ਦਿਨ ਦਾ ਇਹਦਾ ਵਿਆਹ ਧਰਿਆ ਉਸ ਦਿਨ ਦੀ ਮੈਂ ਰੋਜ਼ ਰੋਂਦੀ ਹਾਂ ਤੇ ਮੈਂ ਰੋਜ਼ ਟੁੱਟ ਰਹੀ ਹਾਂ। ਮੈਂ ਤਾਂ ਆਪਦੀ ਨੀਂਦ ਤੱਕ ਗਵਾ ਲਈ ਇਹਦੇ ਚੱਕਰ 'ਚ।
ਮੰਮੀ ਨਹੀਂ, ਤੁਸੀਂ ਹਰ ਇੱਕ ਗੱਲ ਦੀ ਜ਼ਿੰਮੇਵਾਰ ਨਾ ਤੁਸੀਂ ਉਹਨੂੰ ਨਾ ਸਮਝੋ, ਨਾਲੇ ਉਹਦਾ ਵਿਚਾਰੀ ਦਾ ਕੀ ਕਸੂਰ ਆ।
ਫਿਰ ਵੀਰਪਾਲ ਤੂੰ ਦੱਸ, ਜੇ ਉਹ ਨਾ ਮੇਰੇ ਘਰੇ ਆਉਂਦੀ, ਜੇ ਉਹ ਨਾ ਇਹ ਕੁਛ ਕਰਦੀ, ਕਿ ਤੈਨੂੰ ਲੱਗਦਾ ਸੀ ਮੇਰੇ ਨਾਲ ਆਹ ਕੁਛ ਹੋ ਜਾਂਦਾ ਜਾਂ ਤੇਰੇ ਨਾਲ ਆਹ? ਹੁਣ ਕਿ ਮੈਨੂੰ ਦਿਖ ਨਹੀਂ ਰਿਹਾ ਵੀ ਤੂੰ ਰੋ ਕੇ ਆਈ ਹੈ? ਮੈਨੂੰ ਪਤਾ ਨਹੀਂ ਲੱਗਦਾ? ਚਾਹੇ ਆਪਾਂ ਚੋਰੀ ਰੋਂਦੇ ਆ, ਇੱਕ ਦੂਜੇ ਦੇ ਸਾਹਮਣੇ ਨਹੀਂ ਰੋਂਦੇ, ਕਿ ਪਤਾ ਨਹੀਂ ਵੀ ਮਾਂ ਧੀ ਦਾ ਪਤਾ ਨਹੀਂ ਲੱਗਦਾ?
ਮ- ਮੰਮੀ ਪਤਾ ਲੱਗਦਾ ਗਾ, ਪਰ ਜਦੋਂ ਆਪਾਂ ਅੰਦਰੋਂ ਖੁਦ ਇੰਨੇ ਦੁਖੀ ਆ, ਫਿਰ ਆਪਾਂ ਉਹਦਾ ਦੁੱਖ ਤਾਂ ਸਮਝ ਹੀ ਸਕਦੇ ਆ।
ਜਦੋਂ ਉਹਨੂੰ ਮੇਰਾ ਦੁੱਖ ਦੁੱਖ ਨਹੀਂ ਨਾ ਲੱਗਿਆ, ਜਦੋਂ ਹੁਣ ਆਪ ਦਾ ਬਾਪ ਗਿਆ ਨਾ, ਦੁੱਖ ਦਾ ਫੇਰ ਪਤਾ ਲੱਗੂਗਾ।
ਮੰਮੀ ਚਲੋ ਤੁਸੀਂ ਨਾ ਸਾਰੀਆਂ ਗੱਲਾਂ ਛੱਡੋ, ਦੁੱਖ ਤਾਂ ਨਾ ਸਭ ਦੇ ਹੀ ਵੱਡੇ ਹੁੰਦੇ ਆ। ਤੁਸੀਂ ਇਹ ਦੱਸੋ ਮੈਨੂੰ ਮੰਮੀ, ਉਹਦਾ ਬਾਪੂ ਆਪਣੇ ਕੋਲੇ ਆਇਆ ਸੀ, ਜਮਾਂ ਤੰਦਰੁਸਤ ਸੀ, ਜ- ਮਤਲਬ ਕਿ ਜਮਾਂ ਠੀਕ ਸੀਗਾ, ਤਾਂ ਫਿਰ ਉਹਨੂੰ ਇੱਕਦਮ ਹੀ ਐ ਰਾਤ ਨੂੰ ਕੀ ਹੋ ਗਿਆ ਹੋਊਗਾ?
ਮੈਨੂੰ ਕੀ ਪਤਾ, ਕੀ ਪਤਾ ਉਹ ਪਹਿਲਾਂ ਬਿਮਾਰ ਬਮੂਰ ਰਹਿੰਦਾ ਹੋਵੇ ਤਾਂ ਕਰਕੇ ਹੋ ਗਿਆ ਹੋਵੇ। ਤੇਰਾ ਕਹਿਣ ਦਾ ਕੀ ਮਤਲਬ ਆ?
ਮੰਮੀ ਮੇਰੇ ਕਹਿਣ ਦਾ ਮਤਲਬ ਨਹੀਂ ਕੋਈ, ਮੈਂ ਵੈਸੇ ਗੱਲ ਕਰੀ ਹੈ ਤੁਹਾਡੇ ਨਾਲ। ਨਾਲੇ ਮੈਂ ਤਾਂ ਉਹਦੇ ਕੋਲੇ ਬਹੁਤ ਟਾਈਮ ਬੈਠ ਕੇ ਗੱਲਾਂ ਕਰੀਆਂ ਸੀ, ਉਹ ਤਾਂ ਜਮਾਂ ਹੀ ਤੰਦਰੁਸਤ ਸੀ। ਦੇਖ ਲਾ ਹੁਣ ਮੌਤ ਦਾ ਵੀ ਪਤਾ ਹੀ ਨਹੀਂ ਲੱਗਦਾ।
ਅਸਲ ਦੇ ਵਿੱਚ ਨਾ ਵੀਰਪਾਲ, ਅੰਦਰੋਂ ਬੰਦਾ ਦਿਖਦਾ ਕੁਝ ਹੋਰ ਹੁੰਦਾ ਪਰ ਹੁੰਦਾ ਕੁਝ ਹੋਰ ਹੈ। ਹੈ ਤਾਂ ਉਹਦਾ ਸ- ਸਰੀਰ ਤਾਂ ਬਜ਼ੁਰਗ ਹੀ ਸੀ, ਠੀਕ ਹੈ ਨਾ? ਕੀ ਪਤਾ ਹਾਰਟ ਅਟੈਕ ਆ ਗਿਆ ਹੋਵੇ ਉਹਨੂੰ। ਆਪਾਂ ਕਿਹੜਾ ਉਹਦੇ, ਮੈਂ ਤਾਂ ਉਹਨੂੰ ਮਿਲੀ ਵੀ ਨਹੀਂ ਤੇਰੇ ਸਾਹਮਣੇ, ਮੈਂ ਤਾਂ ਉਹਦੇ ਮੱਥੇ ਵੀ ਨਹੀਂ ਲੱਗੀ, ਕਿਉਂਕਿ ਮੈਂ ਤਾਂ ਤੈਨੂੰ ਪਹਿਲਾਂ ਹੀ ਕਹਿ ਰਹੀ ਹਾਂ ਵੀ ਆਹ ਰੀਤ ਦਾ ਟੱਬਰ ਮੈਨੂੰ ਤਾਂ ਇੰਝ ਲੱਗਦਾ ਵੀ ਜਿਵੇਂ ਇਹ ਮੇਰਾ ਹੀ ਟੱਬਰ ਖਾਣ ਆਈ ਹੁੰਦੀ ਆ। ਮੈਨੂੰ ਤਾਂ ਇਹ, ਇਹਦੀ ਮਾਂ ਆ, ਜਿਹੜਾ ਨਵਾਂ ਚਾਚਾ ਆਇਆ ਸੀ, ਚੰਗਾ ਹੋਇਆ ਚਾਚੇ ਦਾ ਕੰਮ ਹੋ ਗਿਆ। ਹੁਣ ਤਾਂ ਸਭ ਜ਼ਹਿਰ ਲੱਗਦੇ ਨੇ ਇਹ। ਇੱਕ ਪਰਸੈਂਟ ਵੀ ਮੈਂ ਤਾਂ ਸਾਰੀ ਜ਼ਿੰਦਗੀ ਇਹਨਾਂ ਤੇ ਵਿਸ਼ਵਾਸ ਨਹੀਂ ਕਰ ਸਕਦੀ। ਪਤਾ ਨਹੀਂ ਮੇਰੇ ਘਰ ਨੂੰ ਹੀ ਗਰੋਹ ਲਾਤਾ। ਜੇ ਜਦੋਂ ਇਹਦਾ ਕੋਈ ਟੱਬਰ ਜਾਂ ਇਹ ਪੈਰ ਪਾਉਂਦੀ ਆ, ਮੇਰੇ ਤਾਂ ਸਿੱਧਾ ਹੀ ਬੰਦਾ ਲੈ ਕੇ ਜਾਂਦੀ ਆ। ਹੁਣ ਤਾਂ ਮੈਨੂੰ ਟੈਨਸ਼ਨ ਇਹ ਆ ਵੀ ਤੇਰਾ ਬਾਪ ਵੀ ਨਹੀਂ ਆ ਰਿਹਾ। ਤੂੰ ਇਹ ਦੇਖ, ਜੇ ਤੇਰਾ ਬਾਪ ਨਾ ਆਇਆ ਤਾਂ ਆਪਣਾ ਕੀ ਬਣੂਗਾ?
ਆ ਜਾਊਗਾ ਮੰਮੀ, ਬੰਦੇ ਨੂੰ ਨਾ ਆਸ ਨਹੀਂ ਛੱਡਣੀ ਚਾਹੀਦੀ।
ਪਰ ਮੇਰੀ ਤਾਂ ਆਸ ਟੁੱਟ ਰਹੀ ਹੈ, ਮੈਂ ਮੈਂ ਕਿਵੇਂ ਮੰਨ ਲਾਂ ਇਸ ਗੱਲ ਨੂੰ? ਤੂੰ ਚੁੱਪ ਕਰ ਜਾ।
ਵੀਰਪਾਲ, ਤੇਰੇ ਨਾਲ ਮੈਂ ਤਾਂ ਹੈਗੀ ਆ। ਤੂੰ ਇਹ ਦੇਖ, ਤੂੰ ਕੱਲ ਨੂੰ ਤੂੰ ਚੱਲ ਜਾਏਂਗੀ, ਮੈਂ ਤੇ ਜਮਾਂ ਹੀ ਇਕੱਲੀ ਰਹਿ ਜਾਊਂਗੀ। ਚੁੱਪ ਕਰ ਜਾ ਮੇਰਾ ਪੁੱਤ, ਤੂੰ ਮੈਨੂੰ ਤੂੰ ਹੌਸਲਾ ਦੇਣਾ, ਤੂੰ ਤਾਂ ਖੁਦ ਹੀ ਛੱਡਤਾ ਅੱਜ ਹੌਸਲਾ। ਚੁੱਪ ਕਰ ਜਾ, ਤੂੰ ਮੇਰਾ ਬਹੁਤ ਸਿਆਣਾ ਪੁੱਤ ਹੈ, ਤੂੰ ਤਾਂ ਸਟਰੋਂਗ ਹੈ। ਮੈਂ ਕਿਹਾ ਤੂੰ ਸਟਰੋਂਗ ਹੈ, ਚੁੱਪ ਕਰ ਜਾ ਵੀਰਪਾਲ। ਜੇ ਤੂੰ ਹਿੰਮਤ ਛੱਡਤੀ ਨਾ ਤੇ ਮੇਰੇ ਪੱਲੇ ਕੁਝ ਨਹੀਂ ਰਹਿਣਾ, ਤੈਨੂੰ ਇੰਨਾ ਵੀ ਪਤਾ, ਮੈਂ ਤੇਰੇ ਸਹਾਰੇ ਆ ਇੱਕ। ਵੀਰਪਾਲ, ਜਿੰਨੇ ਅੱਜ ਆਪਾਂ ਰੋ ਰਹੇ ਆ ਨਾ, ਆਪਣੇ ਵੈਰੀ ਦੁਸ਼ਮਣ ਜੇ ਨਾ ਨਾ ਰਵਾਏ ਤਾਂ ਮੈਨੂੰ ਤੂੰ ਆਪਦੀ ਮਾਂ ਨਾ ਕਹੀਂ। ਵੀਰਪਾਲ, ਉਹ ਦੇਖ ਫੋਨ ਵੱਜ ਰਿਹਾ, ਕਿਹਦਾ ਆਇਆ ਦੇਖ ਜਾ। ਤੇਰੀ ਭੂਆ ਨੇ ਵੀ ਆਉਣਾ ਸੀ, ਕਿਤੇ ਉਹ ਨਹੀਂ ਕਰਦੀ ਹੋਵੇ।
ਦੇਖਦੀ ਆ ਮੰਮੀ।
ਹਾਂ ਜਾ। ਇਹਨੂੰ ਮੈਂ ਕੀ ਕਹਾਂ ਵੀ ਤੇਰੇ ਨਾਲੋਂ ਵੱਧ ਤਾਂ ਟੈਨਸ਼ਨ ਮੈਂ ਵੀ ਲਈ ਬੈਠੀ ਆ, ਪਰ ਮੈਂ ਕਿਸੇ ਸਾਹਮਣੇ ਬੋਲ ਕੇ ਵੀ ਨਹੀਂ ਨਾ ਦੱਸ ਸਕਦੀ ਵੀ ਮੈਂ ਤਾਂ ਅੰਦਰੋਂ ਧੁਰ ਤੱਕ ਖਤਮ ਹੋ ਰਹੀ ਹਾਂ। ਦੁੱਖ ਤਾਂ ਮੇਰਾ ਵੀ ਬਹੁਤ ਵੱਡਾ, ਪਰ ਲੋਕਾਂ ਸਾਹਮਣੇ ਕੀ ਦੱਸੀਏ। ਮੇਰੀ ਧੀ ਨੂੰ ਇੰਨਾ ਰਵਾਇਆ ਤੇ ਹਜੇ ਜਾਣ ਦੀਆਂ ਗੱਲਾਂ ਕਰਦੀ ਆ। ਇਹ ਜਾ ਕੇ ਤਾਂ ਦਿਖਾਵੇ, ਜੇ ਉੱਥੇ ਪਹੁੰਚ ਗਈ ਨਾ ਤੇ ਮੇਰਾ ਨਾਂ ਵੀ ਅਮਨ ਨਹੀਂ।
ਲੈ ਭਾਬੀ ਦਾ ਫੋਨ ਚੱਕ ਹੀ ਲੈਂਦੀ ਆ, ਚਲ ਫੋਨ ਵੀ ਸਾਇਲੈਂਟ ਤੇ। ਹੈਲੋ, ਹਾਂਜੀ, ਉਹ ਭਾਬੀ ਤਾਂ ਅੰਦਰ ਬੈਠੀ ਆ। ਅੱਛਾ, ਅਮ, ਚਲੋ ਠੀਕ ਆ। ਨਹੀਂ ਨਹੀਂ, ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਹੋਈ। ਨਹੀਂ, ਵਧੀਆ ਸੀਗੇ ਉਹ ਤਾਂ। ਹਾਂਜੀ ਹਾਂਜੀ, ਠੀਕ ਆ, ਅਮ, ਕਰਦੀ ਆ ਮੈਂ ਬੈਕ ਕਾਲ।